ਇਤਿਹਾਸ ਵਿੱਚ ਜ਼ਿਕ- ਜ਼ਿਕਰ ਇਹ ਹੁੰਦਾ ਵੀ ਜਦੋਂ ਗੁਰੂ ਨਾਨਕ ਦੇਵ ਜੀ ਬਗਦਾਦ ਗਏ, ਉੱਥੇ ਉਹਨਾਂ ਨੇ ਕਿਹਾ ਪਤਾਲਾਂ ਪਾਤਾਲ ਲੱਖ ਆਕਾਸ਼ਾਂ ਆਕਾਸ਼। ਤਾਂ ਪੀਰ ਦਸਤਗੀਰ ਨੇ ਆਖਿਆ ਵੀ ਮਹਾਰਾਜ ਇਹ ਕਿੱਦਾਂ ਹੋ ਸਕਦਾ, ਇਸਲਾਮ ਇਹਨੂੰ ਨਹੀਂ ਮੰਨਦਾ, ਸੱਤ ਆਕਾਸ਼ ਤੇ ਸੱਤ ਪਤਾਲ ਨੇ, ਤੁਸੀਂ ਲੱਖਾਂ ਕਹਿ ਰਹੇ ਹੋ, ਮੁਹੰਮਦ ਸਾਹਿਬ ਨੇ ਝੂਠ ਬੋਲਿਆ। ਮਹਾਰਾਜ ਕਹਿੰਦੇ ਨਹੀਂ, ਮੁਹੰਮਦ ਸਾਹਿਬ ਨੇ ਝੂਠ ਨਹੀਂ ਬੋਲਿਆ, ਸੱਚ ਬੋਲਿਆ। ਕਹਿੰਦੇ ਤੁਸੀਂ ਝੂਠ ਬੋਲਦੇ ਹੋ ਫਿਰ? ਮਹਾਰਾਜ ਕਹਿੰਦੇ ਅਸੀਂ ਵੀ ਸੱਚ ਬੋਲਦੇ ਹਾਂ। ਕਹਿੰਦੇ ਦੋਵੇਂ ਗੱਲਾਂ ਸੱਚੀਆਂ ਕਿਵੇਂ ਹੋ ਗਈਆਂ? ਮਹਾਰਾਜ ਕਹਿੰਦੇ ਜਿੰਨਾ ਮੁਹੰਮਦ ਸਾਹਿਬ ਨੇ ਦੇਖਿਆ ਉਹਨਾਂ ਨੇ ਕਹਿ ਤਾ, ਜਿੰਨਾ ਅਸੀਂ ਦੇਖਿਆ ਉਹਨਾਂ ਕਹਿ ਤਾ, ਜਿੰਨਾ ਦੇਖਿਆ ਉਹਨਾਂ ਹੀ ਕਹਿਣਾ। ਉਹ ਕਹਿੰਦਾ ਫਿਰ ਲੱਖਾਂ ਤੁਸੀਂ ਕਹਿੰਦੇ ਹੋ ਮੈਨੂੰ ਦਿਖਾਓ। ਮਹਾਰਾਜ ਕਹਿੰਦੇ ਨਾਲ ਚੱਲ। ਤੇ ਉਹ ਪੀਰ ਆਪ ਤਾਂ ਨਹੀਂ ਗਿਆ, ਪਰ ਆਪਣੇ ਚੇਲੇ ਨੂੰ ਭੇਜਤਾ, ਆਪਣੇ ਪੁੱਤਰ ਨੂੰ ਭੇਜਤਾ। ਭਾਈ ਗੁਰਦਾਸ ਜੀ ਦੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਹੈ, ਉਹਦੇ ਵਿੱਚ ਇਹ ਬਚਨ ਹੈ, ਨਾਲ ਲੀਤਾ ਬੇਟਾ ਪੀਰ ਦਾ, ਨਾਲ ਲੀਤਾ ਬੇਟਾ ਪੀਰ ਦਾ, ਹੋ- ਮ, ਅੱਖੀ ਮੀਟ ਗਿਆ ਹਵਾਈ। ਬਾਬੇ ਨੇ ਅੱਖਾਂ ਮੀਚੀਆਂ ਤੇ ਬ੍ਰਹਮੰਡ ਦੇ ਵਿੱਚ ਉਹਨੂੰ ਲੈ ਗਏ। ਪਾਤਾਲਾਂ ਆਕਾਸ਼ ਲੱਖ ਅੱਖ ਫੁਰਕ ਵੇ ਸਭ ਦਿਖਲਾਈ। ਲੱਖਾਂ ਆਕਾਸ਼ ਲੱਖਾਂ ਪਤਾਲ ਜਿਹੜੇ ਗਲੈਕਸੀ ਸਾਰੀਆਂ ਦਿਖਾਤੀਆਂ। ਜਦੋਂ ਦਿਖਾਈਆਂ ਤੇ ਉਹਨੂੰ ਵੱਖਰੇ ਵੱਖਰੇ ਖੰਡ ਬ੍ਰਹਮੰਡ ਦਿਖਾਏ। ਉਹਨੂੰ ਇਦਾਂ ਲੱਗਣ ਲੱਗ ਪਿਆ ਵੀ ਮੈਂ ਇਹਨਾਂ ਦੇ ਨਾਲ ਆਇਆ ਨੂੰ ਕਈ ਸਾਲ ਹੋ ਗਏ ਨੇ, ਮੇਰੇ ਮਾਂ ਪਿਓ ਵਿਚਾਰੇ ਉਡੀਕ ਕੇ ਮਰ ਗਏ ਹੋਣਗੇ। ਉਹਨੂੰ ਇਦਾਂ ਦੀ ਫੀਲਿੰਗ ਆ ਰਹੀ। ਤੇ ਉਹ ਕਹਿੰਦਾ ਮਹਾਰਾਜ ਮੇਰੇ ਮਾਂ ਪਿਓ ਮਰ ਜਾਣਗੇ ਉਡੀਕ ਉਡੀਕ ਕੇ, ਮੈਨੂੰ ਵਾਪਸ ਲੈ ਚਲੋ, ਬਹੁਤ ਚਿਰ ਹੋ ਗਿਆ। ਮਹਾਰਾਜ ਕਹਿੰਦੇ ਕੁਝ ਟਾਈਮ ਨਹੀਂ ਲੱਗਾ, ਤੂੰ ਠਹਿਰ, ਤੈਨੂੰ ਸੱਚਖੰਡ ਲੈ ਕੇ ਜਾਣਾ। ਫਿਰ ਉਹਨੂੰ ਨਾਲ ਸੱਚਖੰਡ ਵੀ ਲੈ ਕੇ ਗਏ। ਧੁਰੋਂ ਪਤਾਲੋਂ ਲਈ ਕੜਾਹੀ, ਫਿਰ ਉਹਨੂੰ ਤੋਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਏ। ਜਿਹੜਾ ਕਹਿੰਦੇ ਕੜਾਹ ਪ੍ਰਸ਼ਾਦ ਕਿੱਥੋਂ ਆਇਆ? ਇਹ ਸੱਚਖੰਡ ਤੋਂ ਆਇਆ। ਉੱਥੇ ਲਿਆ ਕੇ ਫਿਰ ਵਰਤਾਈ ਦੇਗ। ਫਿਰ ਉਹਨੇ ਦੱਸਿਆ ਆਪਣੇ ਪਿਓ ਨੂੰ। ਪਿਓ ਕਹਵੇ ਪੁੱਤਰ ਤੂੰ ਹੁਣੇ ਆ ਗਿਆ, ਹੁਣੇ ਆ ਗਿਆ। ਉਹ ਕਹਿੰਦਾ ਬਾਪੂ ਤੁਸੀਂ ਠੀਕ ਹੋ? ਉਹ ਕਹਿੰਦੇ ਪੁੱਤਰ ਤੂੰ ਠੀਕ ਹੈ? ਸਮਝ ਨਹੀਂ ਆ ਰਹੀ ਗੱਲ।
ਜੀ ਜੀ ਜੀ।
ਉਹਨਾਂ ਨੂੰ ਲੱਗ ਰਿਹਾ ਵੀ ਹੁਣੇ ਗਿਆ ਹੁਣੇ ਆ ਗਿਆ। ਉਹਨੂੰ ਲੱਗਦਾ ਮੈਨੂੰ ਕਿੰਨੇ ਸਾਲ ਲੱਗ ਨੇ, ਅਜੇ ਇੱਥੇ ਬੈਠੇ ਨੇ। ਹਾਂਜੀ, ਕਿਉਂਕਿ ਬੁੱਧੀ ਤੋਂ ਪਰੇ ਦੀ ਗੱਲ ਹੈ। ਬੁੱਧੀ ਹਰ ਜਗ੍ਹਾ ਤੇ ਕੰਮ ਨਹੀਂ ਕਰਦੀ। ਤੁਸੀਂ ਬੁੱਧੀ ਨੂੰ ਜਾਗਰਤ ਅਵਸਥਾ 'ਚ, ਜਿੱਥੇ ਆਪਾਂ ਜਾਗਦੇ ਹਾਂ, ਤੇ ਥੋੜ੍ਹਾ ਜਿਹਾ ਸੁਪਨ ਅਵਸਥਾ 'ਚ ਯੂਜ਼ ਕਰ ਸਕਦੇ ਹੋ। ਸੁਪਨੇ 'ਚ ਬੁੱਧੀ ਦੇਖਦੀ ਹੈ ਨਾ ਵੀ ਕਈ ਤਰ੍ਹਾਂ ਦੇ ਸੀਨ, ਤੇ ਜਾਗਦੇ ਹੁਣ ਨਿਰਣਾ ਕਰਦੀ ਵੀ ਆਹ ਬੈਂਚ ਹੈ, ਮਾਈਕ ਹੈ, ਕੱਪੜਾ ਹੈ, ਹਰ ਚੀਜ਼ ਨੂੰ ਬੁੱਧੀ ਨਿਰਣਾ ਕਰਦੀ ਹੈ। ਤੇ ਗੂੜ੍ਹੀ ਨੀਂਦ 'ਚ ਦੱਸੋ ਕੀ ਕਰਦੀ ਹੈ?